ਉਹ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ OPD ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲ ਰਹੀਆਂ ਨੇ। ਇਸ ਤੋਂ ਇਲਾਵਾ ਜੇ ਕਿਸੇ ਮਰੀਜ਼ ਨੂੰ ਇਨਡੋਰ ਦੀ ਜ਼ਰੂਰਤ ਹੈ, ਅਸੀਂ ਉਹਨੂੰ ਦਾਖਲ ਵੀ ਕਰਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਪਾਣੀ ਦੀਆਂ ਬਿਮਾਰੀਆਂ ਕਾਫੀ ਨੇ, ਉਹਦੇ ਨਾਲ ਰਿਲੇਟਡ ਅਸੀਂ ORS ਦੇ ਵੱਖਰੇ ਕਾਊਂਟਰ ਲਗਾਏ ਹੋਏ ਨੇ। ਮਰੀਜ਼ ਨੂੰ ਹਰ ਤਰ੍ਹਾਂ ਦੀਆਂ ਪ੍ਰੋਬਲਮਾਂ ਬਾਰੇ ਅਸੀਂ ਜਾਗਰੂਕ ਵੀ ਕਰ ਰਹੇ ਹਾਂ, ਅਵੇਅਰਨੈਸ ਵੀ ਕਰ ਰਹੇ ਹਾਂ। ਨਸ਼ਾ ਛੁਡਾਊ ਕੇਂਦਰ 'ਚ ਵੀ ਸਾਡੇ ਵੱਲੋਂ ਦਵਾਈ ਜਿਹੜੀ ਆ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਡਿਲੀਵਰੀਆਂ ਦਾ ਵੀ ਇੱਥੇ ਪੂਰਾ ਇੰਤਜ਼ਾਮ ਹੈ ਔਰ ਹਰ ਤਰ੍ਹਾਂ ਦਾ ਸਾਡੇ ਸਹੂਲਤਾਂ ਜਿਹੜੀਆਂ ਇੱਥੇ ਮੌਜੂਦ ਹੈ।
ਇਹ ਡਾਕਟਰ ਸਾਹਿਬ, ਖੇਮਕਰਨ ਦੇ ਹਸਪੀਟਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀ ਸਟਾਫ ਦੀ ਬੜੀ, ਡਾਕਟਰਾਂ ਦੀ ਬੜੀ ਘਾਟ ਆ ਰਹੀ ਹੈ, ਤੇ ਕਿੰਨੇ ਡਾਕਟਰ ਇਸ ਵੇਲੇ ਹਸਪੀਟਲ ਦੇ ਵਿੱਚ ਮੌਜੂਦ ਆ ਤੇ ਕਿਹੜੇ ਕਿਹੜੇ ਵਾਰ ਜਿਹੜਾ ਮਤਲਬ ਇੱਥੇ ਕੀ ਆਪਰੇਸ਼ਨ ਵੀ ਕੀਤੇ ਜਾਂਦੇ ਆ ਜਾਂ?
ਦੇਖੋ, ਇਹ ਤਾਂ ਬਿਲਕੁਲ ਤੁਹਾਡੀ ਸੱਚੀ ਗੱਲ ਹੈ ਵੀ ਡਾਕਟਰਾਂ ਦੀ ਸ਼ੋਰਟੇਜ ਤਾਂ ਇੱਥੇ ਬਹੁਤ ਜ਼ਿਆਦਾ ਹੈ। ਮੇਰੇ ਆਉਣ ਤੋਂ ਪਹਿਲਾਂ ਦੀ ਇੱਥੇ ਸ਼ੋਰਟੇਜ ਚੱਲ ਰਹੀ ਹੈ। ਰੈਗੂਲਰ ਡਾਕਟਰਾਂ ਦੇ ਵਿੱਚੋਂ ਜਿਵੇਂ 10 ਪੋਸਟਾਂ ਮੇਰੇ ਕੋਲ ਹੈਗੀਆਂ, 10 ਦੀਆਂ 10 ਖਾਲੀ ਹੈ। ਆਪਾਂ ਇੱਕ ਡਾਕਟਰ ਸਨਮਾਨਯੋਗ ਸਿਵਲ ਸਰਜਨ ਜੀ ਨੇ ਮੀਆਂਵਿੰਡ ਤੋਂ ਸਾਡੇ ਇੱਥੇ ਡੈਪੂਟੇਸ਼ਨ 'ਤੇ ਲਗਾਏ ਹੋਏ ਨੇ। ਅਸੀਂ ਬੜੀ ਵਾਰ ਮੰਗ ਕੀਤੀ ਹੈ ਵੀ ਸਾਨੂੰ ਜਿਹੜੀ ਸਟਾਫ ਜਿਹੜਾ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤਾ ਜਾਵੇ। ਡਾਕਟਰਾਂ ਤੋਂ ਇਲਾਵਾ ਸਾਡੇ ਕੋਲ ਪੈਰਾਮੈਡੀਕਲ ਸਟਾਫ ਦੀ ਵੀ ਬਹੁਤ ਜ਼ਿਆਦਾ ਸ਼ੋਰਟੇਜ ਹੈ, ਜਿਵੇਂ ANM ਹੈ, LHV ਹੈ ਅਤੇ ਹੋਰ ਵੀ ਜਿਵੇਂ ਹੋਰ ਵੀ ਪੋਸਟਾਂ ਨੇ ਜਿਹੜੀਆਂ ਕਾਫੀ ਖਾਲੀ ਨੇ। ਅਤੇ ਉਹ ਮੈਂ ਬੜੀ ਵਾਰੀ ਲਿਖਤੀ ਰੂਪ ਦੇ ਵਿੱਚ ਵੀ ਆਪਣੇ ਉੱਚ ਅਧਿਕਾਰੀਆਂ ਨੂੰ ਕਹਿ ਚੁੱਕਾ ਵਾਂ ਅਤੇ ਮੈਂ ਫਿਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਵਾਂ ਕਿ ਸਟਾਫ ਦੀ ਜਿਹੜੀ ਕਮੀ ਹੈ ਖੇਮਕਰਨ 'ਚ ਪੂਰੀ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਇਸ ਤੋਂ ਵੀ ਵਧੀਆ ਦਿੱਤੀਆਂ ਜਾਣ।
ਇਹ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਬਾਰਡਰ ਤੇ ਵਸਿਆ ਹੋਇਆ ਸ਼ਹਿਰ ਖੇਮਕਰਨ ਆ, ਬੜਾ ਪੁਰਾਤਨ ਸਮੇਂ ਤੋਂ ਇਹ ਸ਼ਹਿਰ ਜਿਹੜਾ ਵਸਿਆ ਹੋਇਆ, ਪਰ ਅਜੇ ਤੱਕ ਵੀ ਜਿਹੜੀਆਂ ਕਾਫੀ ਸਹੂਲਤਾਂ ਤੋਂ ਇਹ ਵਾਂਝਾ। ਜਿਸ ਤਰ੍ਹਾਂ ਕਿ ਗੱਲ ਕਰ ਲਈਏ, ਜੇ ਮੰਨ ਲਓ ਐਕਸੀਡੈਂਟ ਹੋ ਜਾਂਦਾ ਹੈ ਜਾਂ ਕੋਈ ਇੱਥੇ ਤੇ ਉਹਦੇ ਐਂਬੂਲੈਂਸ ਦੇ ਵਾਸਤੇ ਜਿਹੜਾ ਡਰਾਈਵਰ ਜਾਂ ਕਿਸ ਤਰ੍ਹਾਂ ਉਹਦੀ ਜ਼ਰੂਰਤ?
ਐਂਬੂਲੈਂਸ ਤਾਂ ਸਾਡੇ ਕੋਲ ਹੈਗੀ ਹੈ, ਡਰਾਈਵਰ ਜਿਹੜਾ ਵਾ ਉਹਦੀ ਪੋਸਟ ਤਾਂ ਖਾਲੀ ਹੈ, ਪਰ ਫਿਰ ਵੀ ਕਿਉਂਕਿ ਫਿਰ ਗੱਲ ਫਿਰ ਉਹੀ ਆ ਜਾਂਦੀ ਹੈ ਵੀ ਸਟਾਫ ਦੀ ਬੜੀ ਕਮੀ ਹੈ, ਕਿਉਂਕਿ ਸਟਾਫ ਜੇ ਪੂਰਾ ਹੋਏਗਾ ਫਿਰ ਹੀ ਹਰ ਤਰ੍ਹਾਂ ਦੀ ਸਹੂਲਤ ਚੰਗੀ ਤਰ੍ਹਾਂ ਪ੍ਰੋਵਾਈਡ ਕੀਤੀ ਜਾ ਸਕਦੀ ਹੈ।
Thank you.
ਇਸ ਤਰ੍ਹਾਂ ਸਰ ਲੱਗਦਾ ਜਿਸ ਤਰ੍ਹਾਂ ਮੁਹੱਲਾ ਕਲੀਨਿਕ ਸਰਕਾਰ ਖੋਲ੍ਹ ਤਾਂ ਰਹੀ ਆ, ਜਿਸ ਤਰ੍ਹਾਂ ਇਹ ਵੱਡਾ ਹਸਪੀਟਲ ਜਾਂ 25 ਬੈੱਡਾਂ ਦਾ, ਇੱਧਰ ਕਿਉਂ ਨਹੀਂ ਧਿਆਨ ਦੇ ਰਹੇ?
ਮੁਹੱਲਾ ਕਲੀਨਿਕ ਜਿਹੜਾ ਖੋਲ੍ਹਿਆ ਵਾ, ਉਹ ਵੀ ਇੱਕ ਬੜਾ ਅੱਛਾ ਉਪਰਾਲਾ ਹੈ ਸਰਕਾਰ ਦਾ, ਅਤੇ ਸਰਕਾਰ ਦੇ ਨਾਲ ਨਾਲ ਵਿਚਾਰ ਹੈਗੇ ਆ ਵੀ ਜਿਹੜੇ ਬਾਕੀ ਹਸਪਤਾਲ ਨੇ, ਜਿਵੇਂ CSC Khemkaran ਜਾਂ ਜ਼ਿਲ੍ਹਾ ਹਸਪਤਾਲ ਨੇ, ਇਹਨਾਂ ਨੂੰ ਵੀ ਸਰਕਾਰ ਦਾ ਇਹਨਾਂ ਵੱਲ ਵੀ ਧਿਆਨ ਹੈ। ਉਹ ਸਰਕਾਰ ਜਲਦ ਹੀ ਇਹਨਾਂ ਵੱਲ ਵੀ ਅੱਛੇ ਤੋਂ ਅੱਛਾ ਧਿਆਨ ਦੇਵੇਗੀ ਅਤੇ ਸਾਰਾ ਕੁਛ ਪ੍ਰੋਵਾਈਡ ਕਰਾਇਆ ਜਾਏਗਾ ਇੱਥੇ।
ਦਵਾਈਆਂ ਸਰ ਇੱਥੇ ਮਤਲਬ ਕਿ ਕੋਈ ਬਾਹਰ ਦੀ ਤਾਂ ਨਹੀਂ ਲਿਖੀ ਜਾਂਦੀ ਸਾਰੀਆਂ ਅੰਦਰ?
ਨਹੀਂ ਨਹੀਂ ਨਹੀਂ, ਦਵਾਈਆਂ ਸਾਰੀਆਂ ਸਾਡੇ ਕੋਲ 100% ਅੰਦਰ ਮੌਜੂਦ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਦਵਾਈ ਬਾਹਰ ਦੀ ਨਹੀਂ ਲਿਖੀ ਜਾਂਦੀ।
Thank you.